ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਆਪਾਂ ਫਿਰ ਜਾਤੇ ਕੋਟ ਪਹੁੰਚ ਚੁੱਕੇ ਜੀ ਬਾਈ ਬਲਜਿੰਦਰ ਸਿੰਘ ਹੋਣ ਕੋਲ। ਤੇ ਅੱਜ ਵੀ ਇਹਨਾਂ ਕੋਲ ਕੋਈ ਹੈਗੇ ਸੱਤ ਅੱਠ ਦੇ ਲਗਭਗ, ਪਰ ਬਾਈ ਦਾ ਰੇਟ ਵੀ ਬਿਲਕੁਲ ਨਿੱਕਾ ਜਿਹਾ ਹੁੰਦਾ ਤੇ ਅੱਜ ਵੀ ਨਿੱਕਾ ਜਿਹਾ ਹੋਊਗਾ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੰਦੀਪ ਜੀ?
ਹਾਂਜੀ, ਹੋਰ ਬਾਈ ਜੀ ਕਿੱਦਾਂ ਜੀ?
ਵਧੀਆ, ਚੜ੍ਹਦੀ ਕਲਾ।
ਵੇਖਿਆ ਮਾਲ ਜੀ?
ਮੈਂ ਨਾ ਚੜ੍ਹਦੀ ਕਲਾ। ਮਾਲ ਤੁਹਾਨੂੰ ਦੱਸਿਆ ਵੀ ਇਹ ਚੈਨਲ ਤੇ ਨਹੀਂ ਰਹਿੰਦਾ।
ਹਾਂਜੀ ਹਾਂਜੀ, ਚਲੋ ਐਂ ਹੈ, ਕਿਰਪਾ ਜੀ ਬਾਈ ਜੀ।
ਹਾਂ, ਚਲੋ ਮਹਾਰਾਜ ਦੀ ਕਿਰਪਾ ਇੱਥੇ ਆਹੋ ਸਾਰੇ ਭੈਣ ਭਰਾ ਬਹੁਤ ਸਾਥ ਦਿੰਦੇ ਇਸ ਚੈਨਲ ਨੂੰ, ਇਦਾਂ ਹੀ ਦਿੰਦੇ ਰਹਿਣ।
ਹਾਂਜੀ ਹਾਂਜੀ ਹਾਂਜੀ, ਬਸ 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 ਜੀ ਬਸ।
ਮੈਂ ਨਾ ਅੱਗੇ ਵੀ ਚਲੋ ਸਾਡਾ ਵੀ ਗਰੀਬਾਂ ਦਾ ਕਦੇ ਕੰਮ ਚੱਲਦਾ ਰਹੇ ਇਸੇ ਦੇ ਨਾਲ, ਸਾਰਿਆਂ ਦਾ ਚੱਲਦਾ ਰਹੇ ਹੈਂ।
ਹੋਰ ਸਾਡਾ ਵੀ ਚੱਲੀ ਜਾਂਦਾ ਜੀ ਇੱਧਰ, ਕਹਿੰਦੇ ਜੀ ਸਾਰਾ ਹੀ ਚੱਲ ਰਿਹਾ ਜੀ। ਹਾਂਜੀ
ਤੇ ਬਹੁਤ ਵਧੀਆ ਚੈਨਲ ਹੈ। ਮੈਂ ਵੀ ਏਡੀ ਛੇਤੀ ਮੈਂ ਤੁਹਾਨੂੰ ਦੱਸਿਆ ਸੀ ਅੱਗੇ ਵੀ ਨਹੀਂ ਕੋਈ, ਚਲੋ ਮਹਾਰਾਜ ਦੀ ਕਿਰਪਾ ਵਾ, ਅੱਧੇ ਘੰਟੇ 'ਚ ਘੰਟੇ 'ਚ ਮਾਲ ਵੇਚਣਾ ਬਹੁਤ ਵੱਡੀ ਗੱਲ ਆ ਹੈਂ।
ਹਾਂਜੀ ਹਾਂਜੀ, ਬੜ ਬਹੁਤ ਵੱਡੀ ਗੱਲ ਹੈ ਬਾਈ ਜੀ।
ਤੇ ਇੱਥੇ ਘੰਟੇ 'ਚ ਕੀ ਇੱਕ ਇੱਕ ਦੋ ਦੋ ਦਿਨਾਂ 'ਚ ਕਿਤੇ ਇੱਕ ਇੱਕ ਡੰਗਰ ਵੇਚਦਾ ਹੈਂ।
ਵੇਖਦੇ ਬਿਲਕੁਲ ਜੀ।
ਤੇ ਕੋਈ ਆਇਆ ਤੇ ਮੈਂ ਨਾ ਟੌਰ ਨਾਲ ਬਹਿ ਗਿਆ, ਸੌ ਰੁਪਈਆ ਦਿੱਤਾ, ਦੱਸਣਾ ਵੀ ਨਹੀਂ ਵੀ ਕਿਦੋਂ ਪੈਸੇ ਦੇਣੇ, ਜਾਣ ਦੋ ਗੱਡੀ ਘਟਾ ਗਿਆ, ਘੱਲ ਦਿਓ ਗੱਡੀ ਤੇ ਲੱਦ ਕੇ।
ਹਾਂਜੀ, ਲੈ ਲੈ ਗਏ। ਹਾਂ, ਪਰ ਵੈਸੇ ਬਾਈ ਜੀ ਬੜਾ ਸੋਹਣਾ ਕੰਮ ਹੈ, ਕਹਿੰਦੇ ਜੀ।
ਆਹ ਗੱਲ ਬਣਦੀ। ਬਹੁਤ ਜ਼ਿਆਦੀ ਮਹਾਰਾਜ ਦੀ ਕਿਰਪਾ ਵੀ ਚਲੋ ਚੜ੍ਹਦੀ ਕਲਾ 'ਚ ਹੀ ਰਵੇ। ਬਾਕੀ ਚਲੋ ਪੰਜ ਛੇ ਡੰਗਰ ਹੈਗੇ ਹੁਣ ਵੀ ਚਲੋ।
ਕੱਢ ਕੇ ਲਿਆਓ ਨੀਲੇ ਨੂਲੇ ਕਿਹੜੇ ਬੋਰੀਆਂ।
ਨੀ ਨੀਲੀ ਨੀਲੀਆਂ ਲਈਆਂ ਫਿਰ ਤੁਸੀਂ ਤੁਹਾਨੂੰ ਆਖਿਆ, ਤੁਸੀਂ ਆਖਿਆ ਕੱਲ ਨੂੰ ਆਉਣਾ, ਫਿਰ ਉਸ ਕਰਕੇ ਜਗ੍ਹਾ ਜੁਗਾ ਥੋੜੀ ਜਿਹੀ
ਹਾਂਜੀ, ਚਲੋ ਪਰਸੋਂ ਫਿਰ ਆਏ ਨੂੰ।
ਕੋਈ ਨਹੀਂ, ਪਰਸੋਂ ਨਹੀਂ।
ਚਲੋ ਅੱਜ ਫਿਰ ਕਿੰਨੀ ਹੈ ਜੀ?
ਅੱਜ ਪੰਜ ਕੁ ਪਾਵਾਂਗੇ ਡੰਗਰ, ਡੰਗਰ ਛੇ ਸੱਤ।
ਪੰਜ ਗਾ ਕਰੇ ਸ਼ੁਰੂ ਜੀ। ਆ ਜਾਓ, ਉਧਰ ਲੱਗੀ ਹੈ, ਆ ਜਾਓ।
ਹਾਂਜੀ ਕਰੇ
ਗੱਬਣੀ ਬਾਈ ਜੀ ਇਹ?
ਗੱਭਣ ਆ,
ਗੱਬਣ ਹੈ ਜੀ। ਲਓ ਜੀ ਵੇਖੋ ਕਰਾਂ ਜੀ। ਸੂਆ ਬਾਈ ਜੀ ਦੂਜਾ ਸੂਆ ਤੇ ਗੱਬਣ ਝੋਟੀ, ਦੇਖੋ ਕਰਾਂ ਜੀ।
ਸੂਆ ਦੂਜਾ, ਮਾਥੇ ਦੇ ਬੱਲ।
ਆ ਵੇਖੋ, ਚੈੱਕ ਕਰੋ ਕਰਾਂ, ਖੜੋ ਮਾੜਾ ਦਿਖਾਈਏ ਤੁਸੀਂ। ਹਾਂ ਠੀਕ ਆ, ਅੱਖਾਂ ਬਿੱਲੀਆਂ।
ਹਾਂ
ਆ ਜਾਓ ਵਿਖਾਓ। ਕਿੰਨਾ ਕਰ ਦੂ ਬਾਈ ਦੁੱਧ?
ਦੁੱਧ ਪਹਿਲੇ ਸੂਇਆਂ ਦੇ ਵੀ ਦਸ ਲੀਟਰ ਕੀਤਾ ਭਾਈ।
ਦਸ ਕਿਲੋ, ਬਸ ਠੀਕ ਹੈ।
ਹਾਂਜੀ ਦਸ ਕਿਲੋ। ਐਰ ਕਾਲੇ ਵੱਧ ਹੀ ਕਰੂਗੇ ਜੇ ਦੋ ਚਾਰ ਦਿਨ ਲੈਂਦੀ ਆ।
ਹਾਂਜੀ ਹਾਂਜੀ, ਚਲੋ ਚੱਲਾਂ ਦੇ ਫਿਰ। ਪੈਸੇ ਬੋਰੀ ਲੈ ਕੇ ਆਂਦੀ ਬਾਈ ਉਹਨਾਂ ਨੇ, ਤੇ ਬੋਰੀ ਕੱਢ ਕੇ ਲਿਆਂਦੀ, ਲੈ ਕੇ ਆਏ ਹਾਂ।
ਆ ਬੂਰੀ ਬੂਰੀ ਜਾਂ ਨੀਲੀ ਜ਼ਰੂਰ ਆਏਗੀ।
ਜ਼ਰੂਰੀ ਜ਼ਰੂਰ ਆਏਗਾ ਨਾ ਜੀ ਬੋਰੀ ਨੀਲੀ।
ਹਾਂਜੀ
ਹਾਂਜੀ ਬਾਈ ਜੀ, ਫਿਰ
ਮੁੱਲ ਤੇ ਸੰਦੀਪ ਸਿੰਘ ਭਾਵੇਂ ਸੱਤਰ ਪਝੱਤਰ, ਸੱਤਰ ਦੀ ਦੇ ਦਈਏ, ਹੋਰ ਕਰ ਦਾਂਗੇ ਯਾਰ, ਦੋ ਹੀ ਕਰ ਦਾਂਗੇ ਅਠਾਹਠ ਹਜ਼ਾਰ ਦੀ।
ਘਰ ਤੋਂ ਮਾਨਤਾ ਹੋਰ ਦੋ ਹੀ ਜੋ ਹੀ ਜਾਨ ਅਠਾਹਠ ਹਜ਼ਾਰ ਦੀ, ਅਠਾਹਠ ਹਜ਼ਾਰ ਦੀ।
ਪਰ ਮੈਂ ਵੇਖੋ ਮੈਂ ਨਾ ਨਜ਼ਾਰੇ ਬਣੇ ਪਏ ਆਹੋ ਤੇਜ਼ ਆ, ਪਰ ਇੱਧਰ ਇੱਥੇ ਜਿਹੜਾ ਵਾ ਥਾਂ ਨੂੰ ਉਧਰ ਤੇਜ਼, ਇੱਧਰ ਥੱਲੇ।
ਨਹੀਂ ਠੀਕ ਆ, ਵਿਖਾਓ। ਨਾਲੇ ਤੇਜ਼ ਹੋਈ ਹੈ ਨਾ ਕੰਮ, ਪਰ ਇੱਥੇ ਨਹੀਂ ਨਹੀਂ। ਹਾਂ, ਇੱਥੇ ਠਾਂ ਰਹਿਣਾ ਵਾ, ਗਰਮੀ ਹੋਣ ਭਾਵੇਂ ਸਰਦੀ ਹੋਣ। ਲਓ ਜੀ ਬੋਰੀ ਗੱਬਣ ਸੂਈ।
ਵੇਖੋ ਨੀਲੀ ਪਹਿਲਾ ਸੂਆ ਨਹੀਂ ਸੂਈ ਪੂਰਾ ਮਗਰ ਬੱਚਾ ਨਾੜੂ ਦੇ ਬੱਚਾ ਜੇ।
ਲਓ ਜੀ ਕਟਾ। ਵਾਹ ਜੀ, ਬੋਰੀ ਵੇਖੋ, ਪਹਿਲਾ ਸੂਆ ਤੇ ਦਿਖਾਓ ਦਿਖਾਓ।
ਇਹ ਬੱਚਾ ਵਿਖਾਲ ਦਿਓ ਫਿਰ।
ਵਾਹ ਜੀ ਠੀਕ ਆ। ਨਹੀਂ ਬਾਈ ਜੀ ਬਹੁਤ ਕੁਆਲਿਟੀ ਵਾਲੀ।
ਚੁਆਈ ਚੁਈ ਇੱਕ ਨੰਬਰ, ਅਜੇ ਬੋਲਾ ਹੀ ਅੱਠ ਲੀਟਰ।
ਮੈਂ ਤਾਂ ਬਾਈ ਜੀ ਚੰਗਾ ਕਰੂ ਦੁੱਧ।
ਹਾਂ ਕਮਾਲ, ਅਜੇ ਡੋਕਾ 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 ਛੱਡਿਆ ਤਦ ਚੋਣਾ ਵਾ।
ਥਣ ਵੀ ਥਣ ਵੀ ਸੁੰਬਾ, ਥਣ ਵੀ ਸੁੰਬਾ।
ਮੈਂ ਨਾ ਕੋਈ ਗੱਲ ਨਹੀਂ, ਚਵਾਈ ਕਿਤੇ ਮੋਟਰ ਲੱਗੀ ਆ।
ਵਾਹ ਜੀ ਵਾਹ, ਨਹੀਂ ਬਹੁਤ ਕੁਆਲਿਟੀ ਕਸਮੇ ਵਾਲੇ ਰੰਗ ਦੀ ਬੋਰੀ ਆਨ ਦੋ ਕਰਾ ਦੀ।
ਹਾਂ ਕਮਾਲ, ਹਾਂ ਪੂਰੀ।
ਖੜੋ ਮੜਾ ਵਿਖਾਓ, ਇਹ ਵੇਖੋ ਚੱਲਣ ਦੋ।
ਵੇਖੋ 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 ਸਿੰਘ, ਕਿਆ ਸਿੰਘ ਲੱਗਾ ਇਹਨੂੰ।
ਹਾਂ ਸੋਹਣੀ ਬੋਰੀ ਲੈ ਚਲੋ ਜੀ ਬਾਈ ਜੀ। ਐ ਵੀ ਇਹ ਐਂਟਰੀ ਹੈ ਪਹਿਲੀ ਦੀ, ਪਹਿਲੇ ਚੱਕੇ ਜਾਣੀ ਹੈ ਇਹ ਗਈ ਦੋ ਤਰੀਕ ਨੂੰ ਐ ਹੀ।
ਆ ਬਸ ਤੂੰ ਕਹਤਾ ਫਿਰ ਚੱਲ ਗਈ। ਬਸ
ਹਾਂਜੀ ਬਾਈ ਜੀ, ਬੋਲੋ।
ਸੰਦੀਪ ਸਿੰਘ ਨਿਗਾਹ ਜੇ ਮੁੱਲ
ਨਿਕਾ ਜੀ
ਇਹਦਾ ਸੱਤਰ ਪਝੱਤਰ ਜੋ ਮਰਜੀ, ਪੈਂਹਠ ਤੇ ਤੇਰੇ ਹੱਥੇ ਦੋ ਛੋੜ ਤਰੇਹਠ ਹਜ਼ਾਰ ਦੀ।
ਬਾਈ, ਮੁੱਲ ਹੀ ਕੁਛ ਨਹੀਂ ਕੀਤਾ, ਐ ਹੀ ਉੱਡਣੀ ਪਹਿਲਾਂ ਕਹਿ ਰਿਹਾ ਸੀ ਕੁਛ ਨਹੀਂ।
ਪਹਿਲਣ ਪਹਿਲਣ ਕੱਟੀ ਇਹ ਕੁੜੀ ਆ ਵੇਖ।
ਤੇ ਸੁੰਬਾ ਥਾਣਾ ਕਮਾਲ ਹੀ ਨਾ ਬਾਈ ਜੀ, ਪੂਰੇ ਭਾਗ ਲੱਗੇ ਪਏ।
ਆਹਾ ਕੀ ਥੱਲੇ ਕੀ ਭਾਗ ਲਾਏ ਥੱਲੇ ਐਵੇਂ। ਹਾਂ
ਤੇ ਮੁੱਲ ਵੇਖ ਲਓ ਬਾਈ ਦਾ ਕੀ ਆ, ਕੁਛ ਵੀ ਹੈ ਨਹੀਂ, ਬਸ ਐ ਨਹੀਂ ਬਲਜਿੰਦਰ ਆਉਂਦੀ ਪਈ ਬਾਈ ਜੀ ਜਾਸੇ ਕੋਟਰ ਵਾਦਾ। ਇਹ ਵੀ ਕੱਪੜੇ ਦੀ ਸੂਈ।
ਇਹ ਵੀ ਸੂਈ, ਇਹ ਤੋਂ ਸੰਦੀਪ ਸਿੰਘ ਤੇਰਾਂ ਲੀਟਰ ਹੋ ਗਿਆ ਦੁੱਧ। ਥੋੜਾ ਜਿਹਾ ਕਰਨ ਵੰਡ ਵੰਡ ਘਰੇ ਵੱਧ ਕੇ ਕੀ ਹਿਸਾਬ, ਥੋੜਾ ਜਿਹਾ ਘਟ ਗਿਆ।
ਅੱਛਾ
ਹੁਣ ਗਿਆਰਾਂ ਲੀਟਰ ਪੱਕਾ, ਗਿਆਰਾਂ ਕਿਲੋ ਪੱਕਾ, ਲੀਟਰ ਮਾਰ ਕੇ ਭਾਵੇਂ ਖੜੇ, ਗੱਲਾਂ ਵਾਲਾ ਨਹੀਂ ਹੈਗਾ।
ਹਾਂਜੀ, ਗਿਆਰਾਂ ਕਿਲੋ ਪੱਕਾ ਹੀ ਆ। ਵੇਖੋ ਜੀ ਗਿਆਰਾਂ ਕਿਲੋ ਪੱਕਾ ਹੀ ਆ। ਵੇਖੋ ਕਰਾ ਦੇ ਲੇਵਾ ਵੇਖੋ ਕਰਾ ਕੱਟੀ ਜੀ, ਕੱਟੀ ਮਗਰ, ਕੱਟੀ ਮਗਰ ਤੇ ਚੈੱਕ ਕਰੋ ਕਰਾ ਦੀ।
ਕੱਟੀ ਮਗਰ ਇਹਦਾ ਮਾੜਾ ਜਿਹਾ ਗੋਡਾ ਤੇ ਗਾੜਲਾ ਭਾਰਾ ਥੋੜਾ ਜਿਹਾ ਪੈ ਉਤਰੇ ਤੂੰ।
ਹਾਂ ਤਾਂ ਤਾਂ ਹੀ ਕਰਕੇ ਨਾ ਜੀ।
ਹਾਂਜੀ ਹਾਂਜੀ।
ਹਾਂ ਹਾਂ ਚੱਲਣ ਤੇ ਕਰਾ ਦੀ। ਵੇਖੋ ਫਾਇਦੇ ਫਾਇਦੇ ਡਬਲ ਫਾਇਦੇ
ਸੰਦੀਪ ਸਿੰਘ ਗੱਲਾਂ ਵਾਲਾ ਨਹੀਂ ਹੈਗਾ ਜਿਹੜਾ ਗਿਆਰਾਂ ਲੀਟਰ ਉਦਾਂ ਉਹਨੇ ਵੱਧ ਹੋਊਗਾ।
ਹੈਗਾ ਹੈਗਾ ਹੈਗਾ। ਹਾਂਜੀ
ਸਾਡੀ ਗਰੰਟੀ ਤੇ ਖੜਨੀ ਦਸ ਸਾਢੇ ਦਸ ਘਰੇ ਜਾ ਕੇ ਚੋਵੇ, ਤੇ ਉਦਾਂ ਖੜਨੀ ਬਾਰਾਂ ਵੀ ਭਾਵੇਂ ਹੋ ਜੇ।
ਘਰੇ ਜਾ ਕੇ ਕੋਈ ਚੱਕਰ ਹੀ ਕੋਈ ਨਹੀਂ। ਹਾਂਜੀ ਹਾਂ
ਹਾਂ ਤੇ ਮੁੱਲ ਇੱਕ ਪੰਜ ਦਸ ਕੁਛ ਨਹੀਂ, ਪੂਰਾ ਸੱਤਰ।
ਹਾਂਜੀ ਲੋ ਵੇ ਲੋ ਸੱਤਰ ਹਜ਼ਾਰ ਵਿੱਚ ਵੇਖ ਲਓ ਹਿਸਾਬ
ਗਿਆਰਾਂ ਨੌ ਨੌ ਲੀਟਰ ਵਾਲੀਆਂ ਨੱਬੇ ਨੱਬੇ ਹਜ਼ਾਰ ਪੈਣ ਡਿਆ ਵਾ, ਅਸੀਂ ਵੇਖਣ ਡਏ ਆ।
ਪੈਂਦਾ ਪੈਂਦਾ ਪਿਆ, ਪਰ ਰੇਟ ਵੇਖ ਲਓ ਕੁਛ ਵੀ ਹੈ ਨਹੀਂ ਬਾਈ ਦਾ।
ਰੇਟ ਵੇਖ ਲਓ ਹੈ।
ਆ ਚੱਡਾ ਹੀ ਲੱਗਾ ਇਹਨਾਂ ਦਾ।
ਹਾਂ
ਆ ਵੇਖੋ ਕਮਾਲ ਨਾਲ ਕੱਟ ਲੈ ਵੀਰੇ, ਕੱਟ ਕੱਟ। ਆ ਵੇਖੋ ਆ ਬਾਈ ਜੀ, ਇਹ ਵੀ ਗੱਬਣੀ ਆ, ਗੱਬਣ।
ਇਹ ਦੂਜਾ ਸੂਆ, ਅਜੇ ਕੰਨੀਆਂ ਬਰਾਬਰ ਨਹੀਂ। ਹਾਂ ਗੱਬਣ ਵੇਖੋ ਝੋਟੀ, ਝੋਟੀਆਂ ਨੂੰ ਪਹਿਲੇ ਸੂਏ ਉਧਰੋਂ ਲਿਆਂਦੀ,
ਵਾਹ ਜੀ, ਰੰਗ ਵੇਖੋ ਝੋਟੀ ਦਾ ਹਨਾ। ਹਾਂ ਨਹੀਂ ਨਹੀਂ ਠੀਕ ਹੈ ਬਾਈ ਜੀ, ਤੋਰੋ ਦਿਖਾਓ ਕੈਮਰਾਮੈਨ ਜੀ, ਸਰ ਦਿਖਾਓ ਚੰਗੀ ਤਰ੍ਹਾਂ। ਵੇਖੋ ਹਜੇ ਲੈ ਜੂ ਟਾਈਮ, ਪਰ ਝੋਟੀ ਦਾ ਰੰਗ ਹਾਂ ਕਲਰ ਪੂਰਾ ਟੌਪ ਦਾ ਕੇ
ਲੈ ਜਾਣਾ ਹਫਤਾ ਲੈ ਜਾਣਾ, ਪਰ ਕਲਰ ਵੇਖੋ ਝੋਟੀ ਦਾ। ਥਣ ਥੁਣ ਵੀ ਐ ਸਪੈਸ਼ਲ ਲੱਗਾ।
ਨਾਲ ਵੀਰੇ ਇਧਰੋਂ ਲਈ ਆ। ਹੁਣ ਵੇਖਿਆ ਰੇਟ ਵੇਖਿਆ ਜੇ ਕੋਈ ਉਧਰ ਲਈ ਨਹੀਂ, ਨਾ ਉਧਰ ਲਈ ਨਾ ਉਧਰ ਲਈ, ਇੱਧਰ ਲਈ ਹੈ ਬਾਈ ਵਿਚਕਾਰ ਲਾ।
ਰੇਟ ਵਿਚਕਾਰ ਲਾ
ਹਾਂਜੀ
ਸੰਦੀਪ ਸਿੰਘ ਮੰਗਣ ਨੂੰ ਤੇ ਭਾਵੇਂ ਅੱਗੇ ਆਪਾਂ ਇਦਾਂ ਦੇ ਪਚਾਸੀ ਨੱਬੇ ਪਾਇਆ ਹੈ ਹਨਾ, ਇਹਦਾ ਛੋਟਾ ਜਿਹਾ ਰੇਟ ਪੂਰਾ ਪਝੱਤਰ
ਠੀਕ ਹੈ ਬਾਈ ਜੀ।
ਹੈ। ਤੇ ਝੋਟੀ ਨੂੰ ਵੇਖੋ ਨਕਸ਼ਾ ਕਿੱਦਾਂ ਦਾ ਲੱਗਾ ਹੈ, ਅਜੇ ਥੋੜਾ ਜਿਹਾ ਟਾਈਮ ਲੈਂਦੀ ਵੇਖ ਥਾਣ ਥੁਣ ਵੇਖ ਆ ਹੈ ਕੋਈ ਹਾਜ਼ਰ ਹੋਈ ਚਲੋ ਵੱਧ ਪਾਵਾਂਗੇ ਜੇ ਨਾ ਵੀ ਆ ਬੱਚੇ।
ਨਹੀਂ ਜੈ ਜੀ ਆ, ਬਾਕੀ ਕੋਲੇ ਠੀਕ ਆ। ਮੈਂ ਕੁਆਲਿਟੀ ਕੇ ਆ ਪੂਰਾ ਬੰਨਾ ਸੂਰਜ ਤੇ ਚੱਡਾ ਹਾਂ ਜਾਨ ਦੋ ਬਸ ਠੀਕ ਆ। ਇਹ ਵੀ ਗੱਬਣਾ ਜੀ, ਇਹ ਵੀ ਗੱਬਣਾ ਨੂਰਾ ਚੱਲਣ ਤੇ ਕਰਾਂ।
ਇਹ ਇਹ ਵੀ ਗੱਬਣ।
ਦੇਖੋ ਇਹ ਵੀ ਲੈ ਜੂ ਟਾਈਮ ਹਨਾ ਜੀ
ਹਾਂ ਇਹਨੇ ਤਿੰਨ ਚਾਰ ਦਿਨ ਲੈ ਜਾਣੇ।
ਬਾਈ ਘਾਟੇ ਵੀ ਨਹੀਂ ਕਿ ਬਰਾ।
ਘੱਟ ਮੈਂ ਨਾ ਰੇਟ 'ਚ ਘੱਟ ਆ, ਬਾਕੀ ਨਹੀਂ ਘੱਟ।
ਅੱਛਾ
ਰੇਟ ਰੇਟ ਤੇ ਘੱਟ ਆ ਨੂਰਾ, ਪਰ ਕੱਦ ਵੇਖੋ, ਮੈਂ ਸਾਂਭੀ ਨਹੀਂ ਭਾਜੀ ਕਿਸੇ ਨੇ, ਕਿੱਦਾਂ ਦਾ ਥਣ ਚੱਟਾ ਇਹਨੂੰ ਲੱਗਾ ਵਾ।
ਰੇਟ ਤੇ ਘੱਟ ਆ, ਪਰ ਊਂ ਨਹੀਂ ਘੱਟ, ਊਂ ਨਹੀਂ ਘੱਟ ਗਈ, ਰੇਟ ਤੇ ਘੱਟ। ਹਾਂ, ਨਹੀਂ ਸਾਬੀ ਭਾਜੀ ਨਾ ਨਾ, ਜਿਹੜੀ ਕੋਈ ਵੀਰੇ ਨਜ਼ਾਰੇ ਲਊੜੇ ਲੈ ਕੇ ਕਿ ਨਹੀਂ
ਮੈਂ ਨਾ ਨਜ਼ਾਰੇ ਕੇ ਮੁੱਲ ਤੋਂ ਭਾ ਭਾ ਲਾਸਟ ਵਾਲਾ ਹੀ ਪੈਂਹਠ ਸੱਤਰ ਪੂਰੇ ਸੱਠ ਦੀ
ਹੈ ਲਾਸਟ ਲੈ ਵੇਲੋ ਪੂਰੇ ਸੱਠ ਦੀ। ਹੁਣ ਵੇਖ ਇਹ ਕਿੱਥੇ ਲੱਭਣੀਆਂ, ਇਹ ਇੱਥੇ ਮਿਲਣੀਆਂ, ਇਹ ਜਾਤੇ ਕੋਲ ਹੈ ਜੀ।
ਲੈ ਇੱਥੋਂ ਹੀ ਇੱਥੋਂ ਹੀ। ਮੈਂ ਅੱਗੇ ਕਹਿੰਦਾ, ਲੋਕੀ ਕਹਿੰਦੇ ਤੂੰ ਸੰਦੀਪ ਦਾ ਨਾਮ, ਸੰਦੀਪ ਦੇ ਚੈਨਲ ਤੋਂ ਤੇ ਜਾਤੇ ਕੋਲ ਤੋਂ ਇਹ ਕੰਮ ਚੱਲਣਾ ਹੀ ਚੱਲਣਾ, ਭਾਵੇਂ ਅੱਜ ਚੱਲੇ ਤੇ ਕੱਲ ਚੱਲੇ। ਹੈ ਵੇਖੋ ਜੀ ਸੰਦੀਪ ਸਿੰਘ, ਮਾੜੀ ਕਿਤੇ ਸੱਠ ਹਜ਼ਾਰ ਕੀ ਆਉਂਦਾ, ਸੱਠ ਹਜ਼ਾਰ ਦਾ ਮੈਂ ਕਿੱਡੀ ਮੈਂ ਹੈ
ਬਿਲਕੁਲ ਜੀ, ਬਿਲਕੁਲ ਬਿਲਕੁਲ ਆ ਗਏ। ਨਹੀਂ ਨਹੀਂ, ਕੋਈ ਕੁਛ ਨਹੀਂ ਆਂਦਾ ਭਾਜੀ। ਭਾਜੀ ਰੇਟ ਤੇ ਜਿਵੇਂ ਕਿ ਨਿੱਕੀ ਨਿੱਕੀ ਕਮਾਈ ਕਰੀ ਆ, ਅਸਲ ਨਿੱਕੀ ਨਿੱਕੀ ਕਮਾਈ ਆ।
ਇੰਨੀ ਕਿ ਹਾਂਜੀ ਅਸਲੀ ਨਹੀਂ। ਹਾਂਜੀ, ਨਹੀਂ ਨਹੀਂ, ਕਿਸੇ ਨੂੰ ਆਪਾਂ ਚਲੋ ਖੜ ਕੇ ਵੀ ਕੋਈ ਵੇਚ ਲੇ, ਕਿਸੇ ਨੂੰ ਦੁੱਖ ਦਵਾਂਗੇ ਦੋ ਚਾਰ ਹਜ਼ਾਰ ਹਜ਼ਾਰ ਵੀ ਘਟ ਗਿਆ ਤੇ ਸਮਝ ਲਓ ਫਲਾਨੀ ਜਗ੍ਹਾ ਲਈ।
ਹਾਂਜੀ, ਬਿਲਕੁਲ ਲੈ ਕੇ ਲੈ ਜਾਣਾ। ਚਲੋ ਹਾਂ, ਬਿਲਕੁਲ ਜੀ।
ਆਹ ਫੋਨ ਆਉਣ ਡਿਆ ਤੁਹਾਡਾ ਵੀ, ਉਹ ਨਾਂ ਲੈਂਦੇ ਸੀ ਬੜੇ ਬੰਦੇ ਉਦੋਂ ਜਿਹੜੀ ਸੱਠ ਵਾਲੀ ਨਹੀਂ ਆਪਾਂ ਪਾਈ ਇਦਾਂ ਦੀ ਮੈਂ ਸੂਈ, ਤੇ ਆਪਾਂ ਉਹਨਾਂ ਨੂੰ ਦੱਸਿਆ ਵੀ ਛੇ ਕਿਲੋ ਬੋਲਾ ਹੋਊ, ਛੇ ਸੱਤ ਮੰਨ ਲਓ, ਪਰ ਛੇ ਕਿਲੋ ਹੈਗਾ ਨਹੀਂ, ਵੱਧ ਹੀ।
ਹਾਂਜੀ ਹਾਂ ਹਾਂਜੀ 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 ਹਾਂ ਬਿਲਕੁਲ ਹਾਂਜੀ।
ਉਹ ਬਾਈ ਦਾ ਅਜੇ ਫੋਨ ਵਿੱਚ ਆਇਆ ਤਿੰਨ ਦਿਨਾਂ ਸਵੇਰ ਦਾ, ਤੇ ਕੱਲ ਮੈਨੂੰ ਪੁੱਛਿਆ, ਮੈਂ ਸੰਦੀਪ ਨੇ ਆਉਣਾ ਕੱਲ ਨੂੰ, ਤੇ ਫੋਨ ਅਜੇ ਵੀ ਕਰਨ ਡਿਆ ਵਾ, ਤੇ ਆਂਦਾ ਵੀ ਅੱਠ ਤੋਂ ਨੌ ਲੀਟਰ ਆ।
ਹੂੰ ਹਾਂ ਹਾਂਜੀ
ਤੇ ਆਂਦਾ ਭਾਜੀ ਤੁਹਾਡਾ ਝੂਠ ਨਹੀਂ, ਇੱਕ ਹੋਰ ਬੰਦੇ ਦਾ ਨਾਂ ਲੈਂਦਾ ਸੀ ਇੱਧਰ ਕਿਤੇ, ਆਂਦਾ ਦੁੱਧ ਦਾ ਨਹੀਂ ਤੁਸੀਂ ਝੂਠ ਮਾਰਦੇ ਹੈ।
ਹਾਂਜੀ ਹਾਂ ਬਿਲਕੁਲ ਜੀ, ਬਿਲਕੁਲ।
ਤੇ ਉਸੇ ਬੰਦੇ ਨੇ ਉਹ ਚਵਾਈ ਸੀ ਮੈਂ ਹੈ, ਤੇ ਗਿਆਰਾਂ ਲੀਟਰ ਮਿਣ ਕੇ ਗਿਆ ਇੱਥੋਂ ਹੈ।
ਹਾਂ ਯਾਰ
ਤੇ ਇਹ ਹਿਸਾਬ ਕਿਤਾਬ ਹੈ, ਆਪਾਂ ਝੂਠ ਨਹੀਂ ਭਾਜੀ ਮਾਰਨਾ, ਦੁੱਧ ਦਾ ਨਹੀਂ ਝੂਠ ਮਾਰਨਾ।
ਭਾਜੀ ਤਾਂ ਹੀ ਫਿਰ ਕੰਮ ਚੱਲਦਾ ਪਰ
ਹਾਂ ਚੱਲਦਾ, ਤੇ ਕੰਮ ਰੱਖਣਾ ਸਾਫ ਸੁਥਰਾ, ਜਿੱਦਾਂ ਦਾ ਚੈਨਲ ਉਦਾਂ ਦਾ ਹੀ ਆਪਾਂ ਚੱਲਣਾ।
ਵੇਖ ਲਓ ਕਿੰਨਾ ਕੁ ਤਿੰਨ ਚਾਰ ਮਹੀਨੇ ਹੋਏ ਆਪਣੇ, ਚਾਰ ਮਹੀਨੇ ਪੰਜ ਮਹੀਨੇ ਵੀਡੀਓ ਬਣਦੇ ਨੂੰ।
ਹਾਂ ਤਿੰਨ ਆ ਪੰਜ ਛੇ ਗਣੇ ਇੰਨਾ ਕੀ ਹੋਇਆ।
ਤੇ ਚਲੋ ਇਹਨਾਂ ਨਾਲ ਹੀ
ਤੇ ਬਾਕੀ ਤੁਸੀਂ ਵੀ ਮਾਣਨਾ ਸਾਨੂੰ ਕਰਦੇ ਜੇ ਵੀ ਆਉਣਾ ਜਾਂ ਜਾਣਾ, ਵਿਸ਼ਵਾਸ ਹੈਗਾ ਤਾਂ ਹੀ ਹੈ, ਜੇ ਗਲਤ ਕੰਮ ਕੀਤਾ ਹੁੰਦਾ ਫਿਰ ਕਰਦੇ ਹੈ।
ਬਿਲਕੁਲ ਸਾਨੂੰ ਆਸ ਹੁੰਦੀ ਹੈ, ਵਿਸ਼ਵਾਸ ਹੈ ਨਾ। ਗੱਲ ਤਾਂ ਤੁਹਾਨੂੰ ਪਤਾ ਜੀ, ਫਿਰ ਤੁਹਾਨੂੰ ਆਪਣਾ
ਗਲਤ ਤੁਸੀਂ ਕਿਹੜੇ ਕਿਹੜੇ ਪੁਰਾਣੇ ਬੰਦੇ ਵੀ ਛੱਡਤੇ ਵੀ ਨਾ, ਜਿਹੜੇ ਗਲਤ ਵਾਲੇ ਆ ਹੈਂ।
ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਹਿਸਾਬ ਆ। ਚਲੋ ਹੋਰ ਸੁਣਾਓ।
ਹਾਂਜੀ, ਬਾ ਵਧੀਆ ਭਾਜੀ।
ਚਲੋ ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋਟਜਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ, ਸੋਹਣੇ ਕਮੈਂਟ।
ਮੈਂ ਪੂਰਾ ਦਬਾ ਦਿਓ ਕੰਮ ਨੂੰ।
ਸਤਿ ਸ਼੍ਰੀ ਅਕਾਲ।